ਸਿਜ ਰੋਟ ਹੈ ਸੋਹਰ ਟਰਾਕ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਿਰਪਾ ਕਰ ਰਹੇ ਨੇ ਅਗਨਾਰਸੀ ਜੀ ਅਨਕੋ ਦਾਤਾ ਸਿਮਰਤ ਸਭ ਬਲ ਖੋਈ ਧਾਵ ਸਾਰਿਆਂ ਨੂੰ ਜੀਵਨ ਬਖਸ਼ਿਸ਼ ਕਰਨ ਵਾਲੇ ਸਾਰਿਆਂ ਦਾ ਜੀਵਨ ਇਸ ਸੰਸਾਰ ਤੋਂ ਖਤਮ ਕਰਨ ਵਾਲੇ ਧਾਵ ਸਾਰਿਆਂ ਨੂੰ ਲੈ ਕੇ ਆਉਣ ਵਾਲੇ ਸਾਰਿਆਂ ਨੂੰ ਲੈ ਕੇ ਜਾਣ ਵਾਲੇ ਅਬਨਾਸੀ ਭਾਵ ਜਿਹੜਾ ਬਣਾਉਂਦਾ ਏ ਜਿਹੜਾ ਤੋੜਦਾ ਏ ਜਿਹੜਾ ਖਤਮ ਕਰਦਾ ਏ ਅਬਨਾਸੀ ਦਾ ਭਾਵ ਏ ਜੀਵਣ ਕੋ ਦਤਾ ਭਾਵ ਜਿਹੜਾ ਸਾਰੀਆਂ ਸੰਤਾਂ ਨੂੰ ਜੀਵਨ ਬਖਸ਼ਿਸ਼ ਕਰਦਾ ਏ ਸਿਮਰਤ ਸਾਬ ਮਲਕ ਹੋਏ ਕਹਿੰਦੇ ਜੀ ਪ੍ਰਮਾਤਮਾ ਨੂੰ ਸਿਮਰਤ ਕਰਕੇ ਆਪਣਾ ਜਿਹੜਾ ਹਿਰਦੇ ਦੀ ਮਾਲਿਆ ਉਹ ਖਤਮ ਹੁੰਦੀ ਏ ਅਬਨਾਸੀ ਜੀਵਣ ਕੋ ਦਤਾ ਸਿਮਰੈ ਤੋਂ ਸਾਧ ਸੰਤੋਖ ਹੋਈ ਗੋ ਨਿਧਾਨ ਭਗਤਨ ਕੋ ਵਰਤਨ ਕਿਰਲਾ ਪਾਵੇ ਕੋਈ ਕਿ ਗੁਨਾ ਦਾ ਖਜ਼ਾਨਾ ਮੇਰਾ ਧੰਨ ਬਾਬਾ ਨਾਨਕ ਤੇ ਕੋਈ ਵਿਰਲਾ ਹੀ ਆ ਭਗਤ ਜਿਹੜਾ ਉਹਦੇ ਨਾਮ ਨੂੰ ਉਹਦੀ ਸੇਵਾ ਨੂੰ ਉਹਦੀ ਸਿਮਰਨ ਨੂੰ ਆਪਣੇ ਹਿਰਦੇ ਅੰਦਰ ਖੜਦਾ ਹੈ ਮੇਰੇ ਮਨ ਜਤ ਗੁਰੂ ਗੋਪਾਲ ਕ੍ਰਿਪਾ ਸੋਈ ਕਿ ਫੇ ਮੇਰੇ ਮਨਾਂ ਤੂੰ ਜੱਪਣਾ ਕਰ ਉਸ ਗੋਪਾਲ ਨੂੰ ਉਸ ਪ੍ਰਮਾਤਮਾ ਨੂੰ ਉਸ ਲਾਇਬਰੂ ਨੂੰ ਜਾ ਕੇ ਸ਼ਰਨ ਪਿਆ ਸੁਖ ਪਾਈਏ ਬਗੜ ਦੁੱਖ ਨਾ ਹੋਈ ਸਾਧ ਸੰਗਤ ਜੀ ਇੱਥੇ ਇੱਕ ਭਗਤੀ ਆਈ ਹੈ ਜਾ ਕੇ ਸ਼ਰਨ ਪਿਆ ਸੁਖ ਪਾਈਏ ਬਗੜ ਦੁੱਖ ਨਾ ਹੋਈ ਗੁਰੂ ਅਮਰਦਾਸ ਜੀ ਦੇ ਸਮੇਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਜੀ ਤੀਜੇ ਪਾਤਸ਼ਾਹ ਦੇ ਸਮੇਂ ਕਹਿੰਦੇ ਆ ਕਿ ਇੱਕ ਔਰਤ ਰਾਤ ਵੇਲੇ ਬੜਾ ਰੋ ਰਹੀ ਸੀ ਬਹੁਤ ਵਰਲਾਪ ਕਰ ਰਹੀ ਸੀ ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਸਿੱਖਾਂ ਨੂੰ ਸਾਧ ਕੇ ਪੁੱਛਿਆ ਕਿ ਕੀ ਗੱਲ ਹੋਈ ਹੈ ਭੈਣ ਕਿਉਂ ਰੋ ਰਹੀ ਹੈ ਕੀ ਗੱਲ ਉਸ ਨੂੰ ਤਾਂ ਗੁਰੂ ਸਾਹਿਬ ਜੀ ਦੇ ਕੋਲ ਸਿੱਖਾਂ ਨੇ ਆਣ ਕੇ ਦੱਸਿਆ ਕਿ ਗੁਰੂ ਸਾਹਿਬ ਜੀ ਉਸ ਦਾ ਜਿਹੜਾ ਇੱਕ ਜਵਾਨ ਪੁੱਤਰ ਸੀ ਉਹ ਇਸ ਦੁਨੀਆ ਤੋਂ ਚੁਰ ਗਿਆ ਹੈ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਜਾਓ ਉਹਨੂੰ ਕਹੋ ਕਿ ਨਾ ਰੋਵੇ ਸੇਰੇ ਜਿਹੜਾ ਦਾ ਪੁੱਤਰ ਹੈ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਆਪੇ ਤਾਂ ਉਹ ਰਸਤੇ ਮਿਲ ਜਾਊਗੀ ਧੰਨ ਸ੍ਰੀ ਗੁਰੂ ਅਮਰਦਾਸ ਜੀ ਸਾਧ ਸੰਗਤ ਜੀ ਇੱਥੇ ਕਿਹ ਵੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਪ੍ਰਮਾਤਮਾ ਤੇ ਸਾਡਾ ਜਿਹੜਾ ਆਵਾਜ ਯਕੀਨ ਆ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਇਹ ਸਾਧ ਸੰਗਤ ਜੀ ਜਦੋਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਜਾ ਉਸ ਬੀਬੀ ਨੂੰ ਕੋਕ ਚੁੱਪ ਕਰਕੇ ਸੌਂ ਜਾਵੇ ਸਵੇਰੇ ਉਸਦਾ ਪੁੱਤਰ ਨੌ ਪਰ ਨੌ ਤਿਆਰ ਹੋਵੇਗਾ ਸਹੀ ਹੋਵੇਗਾ ਉਸਦੇ ਸਵਾਸ ਚੱਲਣਗੇ ਤੇ ਉਹ ਭੈਣ ਨੇ ਯਕੀਨ ਕਰਕੇ ਉਸੇ ਵੇਲੇ ਉਹ ਰੋਣਾ ਬੰਦ ਕਰ ਦਿੱਤਾ ਤੇ ਕਹਿੰਦੇ ਆ ਕਿ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਜਦੋਂ ਸਵੇਰ ਹੋਈ ਇਸ਼ਨਾਨ ਪਾਣ ਕਰਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਾ ਉਸ ਬੱਚੇ ਨੂੰ ਲੈ ਕੇ ਆਓ ਕਹਿੰਦੇ ਜਦੋਂ ਉਸ ਬੱਚੇ ਨੂੰ ਲਿਆਂਦਾ ਤੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਆਪਣੇ ਪੈਰ ਦੀ ਛੋਹ ਛਾਈ ਤੇ ਉਹ ਬੱਚਾ ਉਸੇ ਵੇਲੇ ਉੱਠ ਕੇ ਬੈਠ ਗਿਆ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਮਹਾਰਾਜ ਕਿਰਪਾ ਕਰਦੇ ਨੇ ਕਹਿੰਦੇ ਆ ਗੁਣ ਨਿਧਾਨ ਭਗਤਨ ਕੋ ਵਰਤਨ ਦੁਰਲਾ ਪਾਵੇ ਕੋਈ ਇਹ ਵਿਰਲੇ ਤੇ ਪ੍ਰਮਾਤਮਾ ਮਿਹਰ ਕਰਦਾ ਹੈ ਕਿ ਵਿਰਲੇ ਨੂੰ ਉਹ ਜਿਹੜਾ ਵਾ ਸੱਤ ਸੰਗਤ ਕਰਾਉਂਦਾ ਹੈ ਇਹ ਸਾਂਗਤ ਜੇ ਤੁਸੀਂ ਆਪ ਸਿਆਣੇ ਹੋ ਕਿੰਨੇ ਕਿਹੜੇ ਮਣ ਕਣੀਆਂ ਜਿਹੜੀਆਂ ਪੈ ਰਹੀਆਂ ਤੇ ਕਈ ਦਰਦੇ ਘਰਾਂ ਚੋਂ ਨਿਕਲ ਰਹੇ ਬਾਹਰ ਨਿਕਲੇ ਪਤਾ ਹੈ ਸਾਡੇ ਕੱਪੜੇ ਕਿੱਲੇ ਹੋਏ ਨੇ ਅਸੀਂ ਜਿਹੜਾ ਲੱਭੜ ਜਾਣਾ ਕਿਵੇਂ ਜਾਵਾਂਗੇ ਗੁਰਦਾਰੇ ਸੋ ਗੁਰਦਾਰੇ ਜਾਇਸ ਸੋਜੀ ਪਾਏ ਸੀ ਜਿਹੜੇ ਗੁਰਦਾਰੇ ਆਉਣਗੇ ਉਹਨਾਂ ਨੂੰ ਸੋਜੀ ਮਿਲੂਗੀ ਘਰੇ ਬੈਠਿਆਂ ਕੁਝ ਨਹੀਂ ਮਿਲਣਾ ਘਰੇ ਬੈਠੇ ਤੇ ਸਾਨੂੰ ਚਾਹ ਮਿਲ ਜੂਗੀ ਪ੍ਰਸ਼ਾਦਾ ਮਿਲ ਜੂਗਾ ਜਾਂ ਕੋਈ ਪੌਣ ਨੂੰ ਕੱਪੜਾ ਮਿਲ ਜੂਗਾ ਪਰ ਜਦੋਂ ਗੁਰੂ ਘਰੇ ਆਵਾਂਗੇ ਤੇ ਗੁਰੂ ਸਾਹਿਬ ਨੇ ਸਾਨੂੰ ਬੜਾ ਕੁਝ ਬਖਸ਼ਿਸ਼ ਕਰਦਣਾ ਹੈ ਦੇਹ ਰੋਗ ਤਾਂ ਨਾਲ ਬਖਸ਼ਿਸ਼ ਕਰ ਦੇਣੀਆਂ ਨੇ ਸੇਵਾ ਸਿਵਰਨ ਬਖਸ਼ਿਸ਼ ਕਰ ਦੇਣਾ ਹੈ ਸਾਡਾ ਅੰਮ੍ਰਿਤ ਵੇਲਾ ਸਾਨੂੰ ਬਖਸ਼ਿਸ਼ ਕਰਦਾ ਹੈ ਜੀਤੋਂ ਇੱਕ ਉੰਜੇ ਹੋਏ ਆ ਕਹਿੰਦੇ ਆ ਫਿਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਤੇ ਗੁਰੂ ਸਾਹਿਬ ਨੇ ਕਿਰਪਾ ਕਰਕੇ ਜਿਹੜਾ ਉਸ ਬੱਚੇ ਨੂੰ ਸਾਧ ਸੰਗਤ ਜੀ ਇੱਕ ਗੱਲ ਯਾਦ ਰੱਖਿਓ ਤਈਆ ਤਾਪ ਕਹਿੰਦੇ ਉਸ ਬੱਚੇ ਨੂੰ ਤਈਆ ਤਾਪ ਚੜਿਆ ਹੋਇਆ ਸੀ ਤੇ ਮਹਾਰਾਜ ਨੇ ਉਹ ਤਈਆ ਤਾਪ ਇੱਕ ਬਾਲਕ ਦੇ ਰੂਪ ਵਿੱਚ ਦੇ ਵਿੱਚ ਲਿਆ ਕਰਕੇ ਉਸ ਤਈਆ ਤਾਪ ਨੂੰ ਇੱਕ ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ ਸਾਧ ਸੰਗਤ ਜੀ ਜਦੋਂ ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਪਿੰਡ ਡੱਲੇ ਦੇ ਦੋ ਸਿੱਖ ਬੜੇ ਹੀ ਪਿਆਰੇ ਸੀ ਗੁਰੂ ਸਾਹਿਬ ਜੀ ਦੀ ਬੜੀ ਸੇਵਾ ਕਰਦੇ ਸੀ ਆਣ ਕੇ ਭਾਈ ਭਾਰੂ ਜੀ ਤੇ ਭਾਈ ਲਾਲੋ ਜੀ ਇਹ ਦੋਵੇਂ ਜਾਣੇ ਜਦੋਂ ਆਏ ਤੇ ਭਾਈ 파ਰੋ ਜੀ ਦਾ ਵੀ ਜੇਕਰ ਤੁਸੀਂ ਜੀਵਨ ਕੜੋ ਤੇ ਬੜੀ ਕਿਰਪਾ ਸੀ ਕਹਿੰਦੇ ਸੀ ਉਹਨਾਂ ਚਿਰ ਮੁਖ ਦੇ ਅੰਦਰ ਇੱਕ ਤਿਲਕਾ ਨਹੀਂ ਸੀ ਜਾਣ ਦਿੱਤੇ ਜਿਨਾਂ ਚਿਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਨਹੀਂ ਸੀ ਕਰ ਲਏਦੇ ਤੇ ਅਸੀਂ ਸਾਹ ਸੰਗਤ ਜੀ ਜਲ ਪਾਣੀ ਛਾਗ ਲੈਂਦੇ ਆ ਭਾਵੇਂ ਸਾਡੇ ਕੋਲ ਜਪਜੀ ਸਾਹਿਬ ਪੜਿਆ ਗਿਆ ਮੂਲ ਮੰਤਰ ਦਾ ਜਾਪ ਹੋਇਆ ਕਿ ਨਹੀਂ ਹੋਇਆ ਪਰ ਅਸੀਂ ਆਪਣਾ ਕਾਰਜ ਵਿਹਾਰ ਸ਼ੁਰੂ ਕਰ ਲੈਂਦੇ ਆ ਕਿ ਗੁਰੂ ਦਾ ਸਿੱਖਾ ਸਾਨੂੰ ਸਿੱਖਣਾ ਚਾਹੀਦਾ ਇਹਨਾਂ ਸਾਖੀਆਂ ਤੋਂ ਗੁਰੂ ਸਾਹਿਬ ਸਾਨੂੰ ਕੀ ਸਿਖਾ ਰਹੇ ਨੇ ਗੁਰੂ ਸਾਹਿਬ ਹੁਣ ਵੀ ਉਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਸਹਿਬ ਗੁਰੂ ਗ੍ਰੰਥ ਸਾਹਿਬਾ ਜੀ ਬਰਾਜਮਾ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਹਿੰਦੇ ਆ ਕਿ ਜਦੋਂ ਭਾਈ ਪਾਲੋ ਤੇ ਭਾਈ ਲਾਲੋ ਜੀ ਗੁਰੂ ਸਾਹਿਬ ਜੀ ਨੂੰ ਮਿਲਣ ਆਉਂਦੇ ਸਨ ਤਾਂ ਗੁਰੂ ਸਾਹਿਬ ਜੀ ਦੇ ਨਾਲ ਬੜਾ ਪ੍ਰੇਮ ਬੜਾ ਸਨੇਹ ਸੀ ਭਾਈ ਪਾਲੋ ਜੀ ਤਾਂ ਸੇਵਾ ਤੇ ਐਡੀ ਤਗੜੀ ਮੂਰਤ ਹੈ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਕਿ ਇੱਕ ਦਿਨ ਕਹਿੰਦੇ ਸੀ ਕਿ ਦਰਿਆ ਬੜਾ ਚੜਿਆ ਹੋਇਆ ਸੀ ਭਾਈ ਪਾਰੋ ਜੀ ਨੇ ਕਿਹਾ ਨਹੀਂ ਕੋਈ ਖੁਸ਼ੀ ਹੋ ਜਾਵੇ ਗੁਰੂ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਨੇ ਨੇ ਸਾਹ ਸੰਗਤ ਇਹ ਹੁੰਦਾ ਹੈ ਗੁਰੂ ਦਾ ਪਿਆਰ ਸਿੱਖ ਦਾ ਸਿੱਖ ਦਾ ਤੇ ਗੁਰੂ ਦਾ ਪਿਆਰ ਕੈਸਾ ਹੋਵੇ ਭਾਈ ਪਾਰੋ ਜੀ ਤੋਂ ਸਿੱਖੀਏ ਸਾਹ ਸੰਗਤ ਜੀ ਕਹਿੰਦੇ ਆ ਦਰਿਆ ਦੇ ਵਿੱਚ ਬਾਬੇ ਨਾਨਕ ਦਾ ਨਾਮ ਲੈ ਕੇ ਗੁਰੂ ਅੰਗਦ ਦੇਵ ਦਾ ਨਾਮ ਲੈ ਕੇ ਬਾਬੇ ਅਮਰਦਾਸ ਦਾ ਨਾਮ ਲੈ ਕੇ ਘੋੜਾ ਦਰਿਆ ਦੇ ਵਿੱਚ ਤਾਰਤਾ ਸਾਹ ਸੰਗੋਜੀ ਕਹਿੰਦੇ ਜਾਂ ਆਰ ਤੇ ਜਾਂ ਫਿਰ ਪਾਰ ਪਰ ਸਾਹ ਸੰਗੋਜੀ ਕਹਿੰਦੇ ਆ ਕਿ ਗੁਰੂ ਅਮਰਦਾਸ ਨੇ ਐਡੀ ਕਿਰਪਾ ਕੀਤੀ ਦਰਿਆ ਦੇ ਵਿੱਚੋਂ ਦੀ ਘੋੜਾ ਐ ਲੰਘਿਆ ਜਿਵੇਂ ਬਿਜਲੀ ਦੀਆਂ ਤਾਰਾਂ ਵਿੱਚੋਂ ਬੱਤੀ ਲੰਘਦੀ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਸਹਿਬ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਐਸਾ ਰਸਤਾ ਬਣਾਇਆ ਦਰਿਆ ਦੇ ਵਿੱਚੋਂ ਐਸਾ ਰਸਤਾ ਬਣਿਆ ਭਾਈ ਪਾਰੂ ਜਿਹਦਾ ਘੋੜਾ ਪਾਰ ਹੋ ਗਿਆ ਤੇ ਦਰਿਆ ਜਿਹੜਾ ਵਾ ਉਸੇ ਤਰ੍ਹਾਂ ਬਗਦਾ ਰਿਹਾ ਸਾਧ ਸੰਗਤ ਕਹਿੰਦੇ ਆ ਗੁਰਸੇਕ ਇੱਕ ਪੈਂਡਾ ਜਾਏ ਤੁਰ ਸਤਗੁਰ ਕੋਟ ਪੈਂਦਾ ਆਗੇ ਹੋਏ ਲੇਤਾ ਪਰਮਾਤਮਾ ਕਹਿੰਦਾ ਇਸ ਤਰ੍ਹਾਂ ਤੂੰ ਮੇਰੇ ਨਾਲ ਤੁਰ ਤੇ ਸਹੀ ਮੈਂ ਤੈਨੂੰ ਆਪੇ ਸਾਰੀਆਂ ਚੀਜ਼ਾਂ ਤੋਂ ਬਚਾ ਲਵਾਂਗਾ ਪਰ ਸ਼ਰਧਾ ਸਾਡੇ ਅੰਦਰ ਜਿਹੜੀ ਹੋਣੀ ਚਾਹੀਦੀ ਐ ਸੇ ਕਿਸ ਤਰ੍ਹਾਂ ਗੁਰੂ ਨੂੰ ਮਿਲਦਾ ਐ ਕਹਿੰਦੇ ਸਾਧ ਸੰਗਤ ਜੀ ਜਦੋਂ ਭਾਈ ਲਾਲੂ ਜੀ ਨੇ ਵੇਖਿਆ ਕਿ ਪਿੰਜਰੇ ਦੇ ਵਿੱਚ ਇੱਕ ਬਾਲਕ ਜਿਹੜਾ ਵਾ ਵੱਜਾ ਪਿਆ ਵਾ ਬੜਾ ਸੋਹਣਾ ਐ ਬੜਾ ਸੁੰਦਰ ਰੂਪ ਐ ਤੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੂੰ ਬੇਇਤਿਹਾਰਨ ਲੱਗੇ ਕਿ ਮਹਾਰਾਜ ਕਿ ਇਹ ਬੱਚੇ ਨੂੰ ਕਿਉਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ ਇਹ ਬਸਲਾ ਜਿਹੜੇ ਕੈਦ ਆ ਤੇ ਉਹ ਚਿਕਿਉ ਰੱਖਿਆ ਪਿੰਜਰੇ ਵਿੱਚ ਤਾਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਭਾਈ ਸਾਹਿਬ ਜੀ ਤੁਹਾਨੂੰ ਲੋੜ ਹੈ ਇਸ ਬਾਲਕ ਦੀ ਤਾਂ ਭਾਈ ਲਾਲੋ ਜੀ ਨੇ ਕਿਹਾ ਹਾਂਜੀ ਸਾਨੂੰ ਲੋੜ ਆ ਭਾਈ ਲਾਲੋ ਉਹ ਨਾ ਸਮਝੋ ਜਿਹੜੇ ਬਾਬੇ ਨਾਨਕ ਦੇ ਵੇਲੇ ਹੋਏ ਇਹ ਹੋਏ ਨੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੇ ਵੇਲੇ ਉਹ ਤੇ ਮਿਸਤਰੀ ਸਿੰਘ ਸੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਕਹਿੰਦੇ ਆ ਜੀ ਕਿ ਭਾਈ ਸਾਹਿਬ ਜੀ ਨੇ ਉਸ ਬਾਲਕ ਨੂੰ ਆਪਣੇ ਨਾਲ ਲੈ ਲਿਆ ਸਾ ਸੰਗਤ ਤੇ ਜਦੋਂ ਰਸਤੇ ਵਿੱਚ ਜਾ ਰਹੇ ਨੇ ਤੇ ਉਸ ਬੱਚੇ ਨੇ ਕਿਹਾ ਕਿ ਮੈਨੂੰ ਬੜੀ ਭੁੱਖ ਲੱਗੀ ਆ ਸਰੀਰ ਸੋਕ ਗਿਆ ਸਾ ਸੰਗਤ ਜੀ ਉਹ ਖਾ ਰੱਖਿਆ ਮਹਾਰਾਜ ਨੇ ਕਿਉਂਕਿ ਜਦੋਂ ਉਸ ਬੱਚੇ ਨੇ ਕਿਹਾ ਮੈਨੂੰ ਭੁੱਖ ਲੱਗੀ ਆ ਤੇ ਭਾਈ ਲਾਲ ਜੀ ਹੱਸ ਕੇ ਕਹਿੰਦੇ ਚਲ ਸਿੰਘਾ ਜੀ ਅੱਜ ਘਰੇ ਜਾਵਾਂਗੇ ਨਾ ਅੱਧ ਖੁੱਲਾ ਲੰਗਰ ਲਾਵਾਂਗੇ ਕੁਲਾ ਲੰਗਰ ਸ਼ਾਗਰ ਦੇ ਨਾਲ ਤੁਮੀ ਸ਼ਾਗੀ ਨਾਲ ਮੈਂ ਵੀ ਸ਼ਕੂੰਗਾ ਤੇ ਗੁਰੂ ਜੀ ਦੇ ਸੇਖ ਨੂੰ ਜਿਹੜਾ ਉਹ ਬੱਚਾ ਉਹ ਕਹਿਣ ਲੱਗਾ ਕਿ ਨਹੀਂ ਮੈਰਾ ਜਿਹੜਾ ਲੰਗਰ ਆ ਜਿਹੜਾ ਮੇਰਾ ਭੋਜਨ ਆ ਮੇਰੇ ਸਾਹਮਣੇ ਆ ਸਾਧ ਸੰਗਤ ਜੀ ਉੱਥੇ ਹੀ ਨਾ ਇੱਕ ਤੋਬੀ ਆ ਜਿਹੜਾ ਕੱਪੜੇ ਧੋ ਰਿਹਾ ਸੀ ਜਦੋਂ ਉਸ ਤੋਬੀ ਨੂੰ ਵੇਖਿਆ ਤਾਂ ਭਾਈ ਲਾਲ ਭਾਈ ਲਾਲੂ ਨੇ ਕਿਹਾ ਕੋਈ ਗੱਲ ਨਹੀਂ ਜੇ ਹੈਗਾ ਤੇਰਾ ਇੱਥੇ ਭੋਜਨ ਲਾ ਕੇ ਸ਼ਾਗੀ ਤਾਂ ਸ਼ਾਗਲ ਉਹਨਾਂ ਜਦੋਂ ਉਸ ਤਈਆ ਤਾਪ ਨੂੰ ਛੱਡਿਆ ਸਾਧ ਸੰਗਤ ਜੀ ਉਹ ਮਾਰ ਕੇ ਚਪਟਾ ਜਿਹੜਾ ਵਾ ਥੋਬੀ ਦੇ ਸਿਰ ਤੇ ਚੜ ਗਿਆ ਤੇ ਜਿਵੇਂ ਨਿੰਬੂ ਨੂੰ ਨਿਚੋੜ ਦਈਦਾ ਇਸ ਤਰ੍ਹਾਂ ਉਹਨੇ ਥੋਬੀ ਨੂੰ ਫੜ ਕੇ ਨਿਚੋੜ ਦਿੱਤਾ ਤੇ ਥੋਬੀ ਨੂੰ ਨਿਚੋੜ ਕੇ ਉਸ ਤੋਂ ਜਿੰਨਾ ਖੂਨ ਨਿਕਲਿਆ ਲਿਆ ਕੇ ਭਾਈ ਲਾਲ ਨੂੰ ਦਿਖਾਇਆ ਤੇ ਭਾਈ ਲਾਲੋ ਜੀ ਧਰਤੀ ਤੇ ਨਗਲ ਕੀ ਪੈਰਾ ਥੱਲੇ ਕਿ ਐਸਾ ਤੂੰ ਇਨਸਾਨ ਹੈ ਸਾਧ ਸੰਗਤ ਜੀ ਉਹਨੇ ਬੱਚੇ ਨੇ ਕਿਹਾ ਉਹ ਜਿਹੜਾ ਤਿਆ ਤਾਪ ਸੀ ਉਹਨੇ ਕਿਹਾ ਕਿ ਆ ਮੇਰਾ ਭੋਜਨ ਆ ਮੈਨੂੰ ਪ੍ਰਸ਼ਾਦ ਦੇ ਨਾਲ ਮੈਨੂੰ ਰੋਟੀ ਨਾਲ ਮੈਨੂੰ ਕੋਈ ਖਰਾਕ ਨਾਲ ਕੋਈ ਮਤਲਬ ਨਹੀਂ ਮੈਨੂੰ ਜਿਹੜਾ ਖੂਨ ਮਿਲੇ ਜਾਊਗਾ ਮੈਂ ਖੂਨ ਦੇ ਨਾਲ ਜਿਹੜਾ ਆ ਆਦਾ ਗੁਜ਼ਾਰਾ ਕਰ ਲਊਗਾ ਪਰ ਗੁਰੂ ਦੇ ਸੇਖ ਨੇ ਸੋਚਿਆ ਕਿ ਇਹਨੂੰ ਕਈ ਬਲਾਉਣ ਨੂੰ ਮੈਂ ਫੜ ਲਿਆਂਦਾ ਇਹ ਤੇ ਲੋਕਾਂ ਦਾ ਖੂਨ ਹੀ ਪੀ ਜਾਂਦਾ ਤੇ ਫਿਰ ਉਹਨੇ ਕਿਹਾ ਕਿ ਚਲ ਤੈਨੂੰ ਫੇਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਕੋਲ ਛੱਡ ਕੇ ਆਉਣਾ ਮੇਰੇ ਘਰ ਸਦੀ ਹੈ ਥੋੜੀ ਗੱਲ ਹੈਗੀ ਨਾ ਕਹਿਣਾ ਭਾਈ ਲਾਲੋ ਬੰਦ ਨਹੀਂ ਕੀ ਨਾਲ ਇਹ ਸਾਰੇ ਲੋਕਾਂ ਦੇ ਜਿਹੜੇ ਅਜਵਾਕ ਆ ਬਿਮਾਰ ਕਰੀ ਜਾਂਦਾ ਲੋਕਾਂ ਨੂੰ ਬਿਮਾਰ ਕਰੀ ਜਾਂਦਾ ਸਾਧ ਸੰਗਤ ਜੀ ਫਿਰ ਉੱਥੇ ਤਇਆ ਤਾਂ ਆਪਣੇ ਜਦੋਂ ਸੁਣਿਆ ਕਿ ਤੈਨੂੰ ਗੁਰੂ ਕੋਲ ਛਾਡਣੇ ਆ ਤਾਂ ਉਸ ਵਕਤ ਭਾਈ ਲਾਲੋ ਨੂੰ ਉਹਨੇ ਬਚਨ ਕੀਤੇ ਤਇਆ ਤਾਂ ਆਪਣੇ ਜਿਹਨੂੰ ਆਪਾਂ ਟਾਈ ਫੇੜ ਕਹਿ ਦਿੰਨੇ ਸਾਧ ਸੰਗਤ ਜੀ ਇਹ ਗੁਰੂ ਅਮਰਦਾਸ ਸਾਹਿਬ ਹੀ ਖਤਮ ਕਰਨ ਵਾਲੇ ਨੇ ਇਹਨੂੰ ਤੇ ਆਪਾਂ ਡਾਕਟਰਾਂ ਦੇ ਧੱਕੇ ਖਾਂਦੇ ਫਿਰਦੇ ਆ ਕਈ ਥਾਵਾਂ ਤੇ ਜਾਂਦੇ ਫਿਰਦੇ ਆ ਇਹਦੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦਾ ਜਦੋਂ ਨਾਮ ਹੈ ਤੇ ਤਈਏ ਤਾਪ ਨੇ ਉੱਥੇ ਬਚਨ ਕੀਤਾ ਉਹ ਕਹਿੰਦਾ ਕਿ ਜਿੱਥੇ ਤੇਰੇ ਬਾਬੇ ਦਾ ਨਾਮ ਲਿਆ ਜਾਊਗਾ ਜਿੱਥੇ ਆ ਸੱਚੇ ਮਨ ਦੇ ਨਾਲ ਸਾਖੀ ਸੁਣਾਈ ਜਾਊਗੀ ਤਈਏ ਤਾਪ ਦੀ ਉੱਥੋਂ ਮੈਂ ਸਦਾ ਲਈ ਚਲੇ ਜਾਊਂਗਾ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਐਸੇ ਆ ਗੁਰੂ ਦੇ ਸਿੱਖ ਆਪ ਦੇ ਸਰੀਰ ਤੇ ਕਸ਼ਟ ਲੈ ਕੇ ਗੁਰੂ ਦੀ ਸੰਗਤ ਨੂੰ ਮੁਕਤ ਕਰਾਇਆ ਦੁੱਖਾਂ ਦਿਲਦਰਾਂ ਤੋਂ ਪ੍ਰਸਾਦ ਸੰਗਤ ਜੀ ਸਾਨੂੰ ਇਹ ਵੀ ਸਿੱਖਿਆ ਮਿਲਦੀ ਆ ਕਿ ਗੁਰੂ ਦੇ ਨਾਲ ਜਿੰਨਾ ਪ੍ਰੇਮ ਪਾਵਾਂਗੇ ਗੁਰੂ ਸਾਨੂੰ ਸੇਵਾ ਵੀ ਬਖਸ਼ਿਸ਼ ਕਰਦਾ ਵਾ ਸਾਡਾ ਦੁੱਖ ਵੀ ਘਟਦਾ ਹੈ ਇਥੇ ਪੰਕਤੀ ਆਈ ਸੀ ਜਾਂ ਕੀ ਸ਼ਰਨ ਪਿਆ ਸੁਖ ਪਾਈਐ ਦੁਖ ਦੂਤ ਨਾ ਹੋਇ ਕਹਿੰਦੇ ਗੁਰੂ ਅਮਰਦਾਸ ਦੀ ਸ਼ਰਨ ਵਿੱਚ ਜਾਣ ਨਾਲ ਸਗਾਲੀ ਜਿਹੜੇ ਦੁੱਖ ਐ ਦੂਰ ਹੋ ਜਾਂਦੇ ਆ ਤੇ ਸਾਧ ਸੰਗਤ ਜੀ ਉਥੇ ਗੁਰਦਾਰਾ ਵੀ ਸ਼ਿਸ਼ੋਪਿਤ ਹੈ ਕਿਤੇ ਦਰਸ਼ਨ ਕਰਿਓ ਆਪਣੇ ਵੈਗੁਰੂ ਜੀ ਉਥੇ ਜਾ ਕੇ ਖਡੂਰ ਸਾਹਿਬ ਤਿਆਰ ਆਪਦੇ ਉਥੇ ਤੁਹਾਨੂੰ ਪਤਾ ਲੱਗੂਆ ਗੁਰਦਰਾ ਸਾਹਿਬ ਜੀ ਦੇ ਵਿੱਚ ਉਹਨਾਂ ਕਿਸ ਤਰ੍ਹਾਂ ਜਿਹੜਾ ਆਪੀ ਗੁਰੂ ਸਾਹਿਬ ਨੇ ਉਹਨੂੰ ਜਿਹੜਾ ਸੀ ਉਹ ਇਨਸਾਨ ਨੂੰ ਮੁਕਤ ਕੀਤਾ ਇਹ ਸਾਧ ਸੰਗਤ ਸ਼ਰਤੀਆਂ ਅਜੇ ਵੀ ਕਰ ਰਹੀਆਂ ਨੇ ਅਜੇ ਵੀ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ ਹੱਲੇ ਵੀ ਉਥੇ 24 ਘੰਟੇ ਮਹਾਰਾਜ ਸੇ ਬਖਸ਼ੀਆਂ ਕਰਦੇ ਨੇ ਜਿੱਥੇ ਵੀ ਗੁਰੂ ਘਰ ਆਇਆ ਉਥੇ ਮਹਾਰਾਜ ਦਾ ਜਿਹੜਾ ਵਾਸ ਆ ਮਹਾਰਾਜ ਹਰ ਪਾਸੋਂ ਦੁੱਖ ਦੂਰ ਕਰਦੇ ਨੇ ਸੋ ਕੇ ਬਖਸ਼ਿਸ਼ ਕਰਦੇ ਨੇ ਰਹਾਉ ਵਿਸ਼ਰਾਮ ਦੇ ਕੇ ਗੁਰੂ ਸਾਹਿਬ ਵਿਢ ਭਾਗੀ ਸਾਧ ਸੰਗਤ ਆਪਤ ਤਿਨ ਭੇਟ ਤ ਜੁਰਮਤ ਕੋਈ ਕਹਿੰਦੇ ਜੀ ਕੋਈ ਵਿਢ ਭਾਗੀ ਆ ਜਿਹੜਾ ਸਾਧ ਸੰਗਤ ਨੂੰ ਪ੍ਰਾਪਤ ਕਰਦਾ ਹੈ ਸੰਗਤ ਨੂੰ ਪ੍ਰਾਪਤ ਕਰਦਾ ਹੈ ਤੇ ਉਹਦੇ ਅੰਦਰੋਂ ਗੁਰਮਤਿ ਭਾਵ ਮਾੜੀ ਮਾਤ ਸਦਾ ਲਈ ਖਤਮ ਹੋ ਜਾਂਦੀ ਹੈ ਤਨ ਕੀ ਧੂਰ ਨਾਨਕ ਦਾਸ ਬਾਸਾ ਜਿਨ ਹਰ ਨਾਮ ਹਿਰਦੈ ਵਸੋਈ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ ਇਹ ਖੇលਿਆ ਪੰਤਿਆਂ ਚ ਕਿ ਮੈਂ ਵੀ ਉਹਨਾਂ ਦੀ ਧੂਰ ਨੂੰ ਲੋਚਦਾ ਵਾ ਕਿ ਜਿਨ੍ਹਾਂ ਨੇ ਆਪ ਤੇ ਆਪਣੇ ਆਪ ਨੂੰ ਮੁਕਤ ਕੀਤਾ ਹੀ ਆ ਤੇ ਹੋਰਾਂ ਨੂੰ ਵੀ ਮੁਕਤ ਕਰਨ ਦੀ ਜਿਹੜੀ ਆ ਕਿਰਪਾਲਤਾ ਕਰਦੇ ਨੇ ਕਿਉਂਕਿ ਆਪਾਂ ਪੰਥੀਆਂ ਪੜ੍ਹਦੇ ਆ ਨਾ ਆਪ ਮੁਕਤ ਮੁਕਤ ਕਰੇ ਸੰਸਾਰ ਤੇ ਕਹਿੰਦੇ ਜੀ ਆਪ ਤੇ ਮੁਕਤ ਹੁੰਦੇ ਹੁੰਦੇ ਨੇ ਹੋਰ ਸੰਸਾਰ ਦੇ ਜੀਵਾਂ ਜੰਤੂਆਂ ਨੂੰ ਵੀ ਜਿਹੜਾ ਹੋਣਾ ਮੁਕਤ ਕਰ ਦਿੰਦੇ ਨੇ ਸੋ ਇਸ ਕਰਕੇ ਇਹ ਮੇਰੇ ਮਨਾਂ ਗੁਰੂ ਘਰ ਜਾਇਆ ਕਰਕੇ ਪਤਾ ਗੁਰੂ ਅਮਰਦਾਸ ਕਿਤੇ ਤੇਰੇ ਤੋਂ ਵੀ ਦ੍ਰਿਸ਼ਟੀ ਬਾਤ ਦੇਵੇ ਤੈਨੂੰ ਹੀ ਕਿਤੇ ਨਾਮ ਸਿਮਰ ਨਾਲ ਜੋੜ ਦੇਵੇ ਤੇਰੇ ਤੇ ਵੀ ਕਿਤੇ ਮਾਰਾ ਬਖਸ਼ਿਸ਼ ਕਰ ਦੇਵੇ ਤੂੰ ਵੀ ਭਾਈ ਲਾਲੂ ਵਾਂਗੂ ਕਿਸੇ ਦੇ ਕੰਮ ਆ ਸਕੇ ਸੋ ਗੁਰੂ ਸਾਹਿਬ ਕਿਰਪਾ ਕਰਨ ਰਹਿਤ ਕਰਨਾ ਇਸ ਸਾਖੀ ਨੂੰ ਇੱਥੇ ਨਾ ਛੱਡ ਕੇ ਜਾਇਓ ਸਾਧ ਸੰਗਤ ਜੀ ਇਹਨੂੰ ਆਪਣੇ ਘਰ ਦੇ ਅੰਦਰ ਸਾਬ ਆਪਣੇ ਬੱਚਿਆਂ ਨੂੰ ਸੁਣਾਓ ਕਹਿੰਦੇ ਆ ਜੀ ਇਹ ਬੜੀ ਵੱਡੀ ਦਵਾਈ ਆ ਸਾਡੇ ਵਾਸਤੇ ਬੜਾ ਵੱਡਾ ਹੈ ਗੁਰੂ ਸਾਹਿਬ ਜੀ ਨੇ ਸਾਡੇ ਲਈ ਔਖਦ ਜਿਹੜਾ ਵਾ ਬਣਾਇਆ ਵਾ ਤੇ ਆਪ ਸੰਗਤਾਂ ਨੇ ਵੀ ਜਿਹੜਾ ਵਾ ਇਹਨੂੰ ਅੱਗੇ ਇਸ ਸਾਖੀ ਨੂੰ ਆਪਣੀ ਸੰਗਤ ਦੇ ਵਿੱਚ ਆਪਣੇ ਪਰਿਵਾਰਾਂ ਵਿੱਚ ਦੱਸਣਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪ ਦੀਦਰ ਹਾਜ਼ਰੀ ਪ੍ਰਵਾਨ ਕਰਨ। ਆਪ ਜਿਹਦੇ ਪਰਿਵਾਰਾਂ ਵਿੱਚ ਸ਼ੁਕਸ਼ਾਂਤ ਤੇ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਦਾ ਫਲਸਾ ਵਾਹਿਗੁਰੂ ਜੀ ਦੀ ਕੀਫਤ ਤੇ ਸ੍ਰੀ ਅਨਸਾਰ ਸੰਗਤ ਜੀ ਕੜਾ ਪ੍ਰਸ਼ਾਦ ਜੀ ਦੀ ਤੇਕ ਵਰਤਾਣਾ ਹੋਏਗਾ। ਆਪ ਸਮੂਹ ਸਾ ਸੰਗਤ ਨੇ ਕੜਾ ਪ੍ਰਸ਼ਾਦ ਜੀ ਦੀ ਦੇਖ ਲੈ ਕੇ ਜਾ ਆਪ ਦੀ ਕਿਰਪਾਲਤਾ ਕਰਨੀ। ਸਤਿਨਾਮ ਵਾਹਿਗੁਰੂ ਸਤਿਨਾਮ ਸਾ ਵਾਹਿਗੁਰੂ ਜੀ ਕੇ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੇ ਫਤਿਹ ਗੁਰੂ ਰੂਪ ਗੁਰੂ ਪਿਆਰੇ ਗੁਰੂ ਸواری ਖਾਲਸਾ ਸਾਧ ਸੰਗਤ ਜੀ 150 ਬਾਦ ਵਾਲੇ ਦਿਨ ਕੁਝ ਗੁਰੂ ਦੇ ਪਿਆਰੇ ਆਪ ਸੰਗਤਾਂ ਦੀ ਸੇਵਾ ਕਰਨ ਵਾਸਤੇ ਆਪ ਜੀ ਦੇ ਜੋੜੇ ਝਾੜਨ ਵਾਸਤੇ ਗੁਰਦਾਰਾ ਸਾਹਿਬ ਵਿਖੇ ਫ੍ਰੀ ਫੈਜੀਓਥੈਰੇਪੀ ਜਿਹੜਾ ਵਾ ਆਪਣਾ ਬੱਚਿਆਂ ਦੇ ਜਾਂ ਕੋਈ ਵੀ ਜਿੰਨਾ ਬਜ਼ੁਰਗਾਂ ਦੇ ਗੋਡੇ ਜਾਂ ਕੋਈ ਵੀ ਲੱਕ ਪੀੜ ਹੁੰਦਾ ਜਾਂ ਕੋਈ ਵੀ ਉਹਨੂੰ ਆਰਾਮ ਦੇਣ ਵਾਸਤੇ ਪਾਵ ਮਾਲਿਸ਼ ਜਿਹੜੀ ਹੁੰਦੀ ਆ ਉਹਨਾਂ ਸਿੱਖਾਂ ਨੇ ਆਣ ਕੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਾਂ ਦੇ ਪਾਵਨ ਦਿਹਾੜਿਆਂ ਨੂੰ ਸਮਰਪਿਤ ਆਣ ਕੇ ਇਹਨਾਂ ਦੀ ਸੇਵਾ ਕਰਨੀ ਹੈ ਸੋ